ਇੱਕ ਨਾ ਬੜੀ ਅਜੀਬ ਜਿਹੀ ਖਬਰ ਆਈ, ਬੜੀ ਅਫਸੋਸਨਾਕ ਖਬਰ ਵੀ ਹੈ ਭੀਸੀਆਨਾ ਏਅਰ ਫੋਰਸ ਸਟੇਸ਼ਨ ਤੋਂ। ਕਹਿੰਦੇ ਵੀ ਇੱਥੇ ਇੱਕ ਜਵਾਨ ਖੁਦਕੁਸ਼ੀ ਕਰ ਗਿਆ ਔਰ ਉਹਨੇ ਕਾਰਨ ਵੀ ਕੁਛ ਅਫਸਰਾਂ ਨੂੰ ਦੱਸਿਆ, ਸੀਨੀਅਰ ਅਫਸਰ, ਸੀਨੀਅਰ ਜਿਹੜੇ ਅਫਸਰ ਸੀ ਉਹਨਾਂ ਦੇ ਕਰਕੇ। ਇਹ ਥੋੜ੍ਹਾ ਜਿਹਾ ਮਸਲਾ ਦੱਸਿਓ, ਕੀ ਮਸਲਾ ਸੀਗਾ ਜੀ, ਕੀ ਕਾਰਨ ਬਣਿਆ ਇਸ ਗੱਲ ਦਾ?
ਦੇਖੋ, ਉਹਨੇ ਖੁਦਕੁਸ਼ੀ ਕੀਤੀ ਹੈ ਇੱਧਰ ਜਾ ਕੇ, ਜੋ ਰੇਲਵੇ ਟਰੈਕ ਹੈ ਬਠਿੰਡੇ ਵਾਲਾ, ਰੇਲਵੇ ਸਟੇਸ਼ਨ ਹੈ ਨਾ, ਤੋਂ ਅਗਲੀ ਸਾਈਡ ਆ।
ਬਠਿੰਡੇ ਵਾਲਾ ਜੀ, ਹੂੰ
ਉਹ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਆ। ਸੋਨੂ ਇਹਦਾ ਨਾਮ ਆ ਤੇ ਸ਼ਾਇਦ ਹਰਿਆਣੇ ਦਾ ਰਹਿਣ ਵਾਲਾ ਇੱਕ ਪਿੰਡ ਦਾ, ਅਠਾਈ ਕੁ ਸਾਲ ਇਹਦੀ ਏਜ ਸੀ।
ਜੀ।
ਇਹ ਕੁਆਟਰ 'ਚ ਰਹਿੰਦਾ ਸੀ ਇੱਥੇ ਪੀਸੀਆਣੇ, ਜੋ ਏਅਰ ਫੋਰਸ ਦਾ ਤੁਹਾਨੂੰ ਪਤਾ ਹੀ ਹੈ ਸਟੇਸ਼ਨ ਹੈ।
ਹੂੰ
ਉੱਥੇ ਇਹਦੀ ਬੀਵੀ ਵੀ ਨਾਲ ਰਹਿੰਦੀ ਸੀ, ਇੱਕ ਦੋ ਢਾਈ ਸਾਲ ਦਾ ਬੱਚਾ ਸੀ।
ਹੂੰ
ਤਾਂ ਕੋਈ ਕਰਮਚਾਰੀ ਸੀ, ਉਹਨੇ ਇਹਦੀ ਬੀਵੀ ਦੇ ਨਾਲ ਮਿਸਬਿਹੇਵ ਕੀਤਾ। ਉਹਦਾ ਨਾਮ ਸੀ ਸ਼ਾਇਦ ਸਤੀਸ਼। ਸਤੀਸ਼ ਦੀ ਕੰਪਲੇਂਟ ਇਸਨੇ ਕੀਤੀ ਆਪਣੇ ਅਧਿਕਾਰੀਆਂ ਨੂੰ ਕਿ ਇਹਦੇ ਖਿਲਾਫ ਐਕਸ਼ਨ ਲਿਆ ਜਾਵੇ, ਇਹਨੇ ਮੇਰੀ ਬੀਵੀ ਨੂੰ ਗਲਤ ਇਸ਼ਾਰੇ ਜਾਂ ਕੁਝ ਬੋਲਿਆ ਇੱਦਾਂ ਉੱਦਾਂ।
ਹੂੰ ਜੀ।
ਤਾਂ ਉਲਟਾ ਹੋਇਆ ਕਿ ਕਿ ਉਹਦਾ ਫੌ ਪੈਂਦਾ ਹੋਊਗਾ, ਜੋ ਇਹਨੇ ਦੱਸਿਆ ਜਾਂ ਪਰਿਵਾਰ ਨੇ ਹੁਣ ਸ਼ਿਕਾਇਤ ਦਰਜ ਕਰਵਾਈ ਆ, ਕਿ ਇਸ ਨੂੰ ਹੀ ਤੰਗ ਕਰਨਾ ਸਟਾਰਟ ਕਰ ਦਿੱਤਾ ਗਿਆ।
ਹੂੰ
ਫਿਰ ਮਾਨਸਿਕ ਤੌਰ ਤੇ ਇੰਨਾ ਆਵਾਜ਼ਾਰ ਹੋਇਆ ਸਰ ਕਿ ਬਈ ਇਹ ਕਦਮ ਚੁੱਕਣਾ ਪੈ ਗਿਆ।
ਜੀ ਹੂੰ
ਸਰ, ਬਠਿੰਡੇ ਦੇ ਵਿੱਚ ਅੱਗੇ ਵੀ ਦੇਖਿਆ ਕਿ ਜਵਾਨ ਨੇ ਆਪਦੇ ਸਾਥੀ ਮਾਰਤੇ ਸੀ ਛਾਉਣੀ 'ਚ।
ਜੀ।
ਉਹਦੇ ਵਿੱਚ ਵੀ ਇੱਕ ਰਾਜ਼ ਆ ਰਿਹਾ ਸੀ। ਕੁਝ ਗੱਲਾਂ ਇਹੋ ਜਿਹੀਆਂ ਸੀ ਕਿ ਉਹਨੂੰ ਤੰਗ ਕੀਤਾ ਜਾ ਰਿਹਾ ਸੀ, ਕੁਝ ਫਿਜ਼ੀਕਲੀ ਕਹਿ ਲਓ, ਸੈਕਸ਼ੂਅਲੀ।
ਹੂੰ ਜੀ।
ਇਹ ਖਬਰਾਂ ਸੁਣੀਆਂ ਸੀ, ਇਹ ਚਰਚਾਵਾਂ ਸੁਣੀਆਂ ਸਰ।
ਹੂੰ
ਇੱਥੇ ਹੀ ਜਿੱਥੇ ਇਹ ਹੁਣ ਖੁਦਕੁਸ਼ੀ ਆ, ਇੱਥੇ ਅੱਗੇ ਵੀ ਇੱਕ ਵਾਰੀ ਸ਼ਾਇਦ ਵੱਢ ਕੇ ਫਰਿੱਜ ਚਲਾ ਦਿੱਤਾ ਗਿਆ ਸੀਗਾ।
ਹੂੰ
ਤੋ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ, ਅਧਿਕਾਰੀਆਂ ਨੂੰ ਇਹਨਾਂ ਗੱਲਾਂ ਤੇ ਗੌਰ ਕਰਨਾ ਚਾਹੀਦਾ, ਸ਼ਿਕਾਇਤਾਂ ਤੇ ਗੌਰ ਕਰਨਾ ਚਾਹੀਦਾ।
ਕਰਨਾ ਚਾਹੀਦਾ, ਬਿਲਕੁਲ। ਇਹੋ ਜਿਹੇ ਡਿਸਪਲਿਨ ਮਹਿਕਮੇ ਦੇ ਵਿੱਚ ਇਹ ਚੀਜ਼ਾਂ ਨੇ।
ਹਰੇਕ ਜਵਾਨ ਸਾਡੇ ਵਾਸਤੇ ਜ਼ਰੂਰੀ ਹੈ ਨਾ, ਤੇ ਹਰੇਕ ਜਵਾਨ ਦੀ ਇੱਜ਼ਤ ਵੀ ਤੇ ਸਾਡੇ ਵਾਸਤੇ ਜ਼ਰੂਰੀ ਹੈ ਨਾ ਸਰ।
ਬਿਲਕੁਲ। ਹੂੰ ਜੀ ਜੀ
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਭਾਈ, ਉਹ ਦੇਖੀਆਂ ਜਾਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ ਮਿੰਟੂ ਜੀ, ਸੱਚੀ ਇਹ ਤੇ ਕਹਿ ਲਓ ਕਿ ਸਾਰੀ ਉਮਰ ਦੀ ਬੰਦੇ ਦੀ ਕਮਾਈ ਹੁੰਦੀ, ਮਿਹਨਤ ਹੁੰਦੀ ਹੈ, ਫਿਰ ਅਗਲਾ ਕਿਤੇ ਨੌਕਰੀ 'ਤੇ ਜਾਂ ਫਿਰ ਉਸਦਾ ਪਰਿਵਾਰ ਕਹਿ ਲਓ ਕਿੰਨਾ ਜ਼ਰੂਰੀ ਹੁੰਦਾ। ਤੇ ਜੇ ਇਹ ਚੀਜ਼ਾਂ ਵਾਪਰਦੀਆਂ ਨੇ, ਇਹੋ ਜਿਹੇ ਮਹਿਕਮਿਆਂ ਦੇ ਵਿੱਚ ਵਾਪਰਦੀਆਂ, ਤਾਂ ਫਿਰ ਆਮ ਲੋਕਾਂ ਦਾ ਜਾਂ ਆਮ ਜਨਤਾ ਦੇ ਤਾਂ ਬੜਾ ਔਖਾ ਕੰਮ ਹੈ, ਉਹਨਾਂ ਵਾਸਤੇ ਤਾਂ ਬੜਾ ਮੁਸ਼ਕਲ ਹੋ ਜਾਂਦਾ।